ਪੰਜਾਬ ਦੇ ਵਿੱਚ ਦਿਨੋ ਦਿਨ ਵੱਧ ਰਹੇ ਨਸ਼ੇ ਦੇ ਕੋਹੜ ਨੂੰ ਦੇਖਦਿਆਂ ਪੰਜਾਬ ਦੇ ਪਿੰਡਾਂ ਦੀਆਂ ਪੰਚਾਇਤਾਂ ਹੁਣ ਜਾਗਰੂਕ ਹੋਣ ਲੱਗ ਪਈਆਂ ਨੇ। ਤਾਜ਼ਾ ਮਾਮਲਾ ਪੰਜਾਬ ਦੇ ਮੋਗਾ ਜ਼ਿਲ੍ਹਾ ਦੇ ਪਿੰਡ ਡਬਰੂ ਤੋਂ ਸਾਹਮਣੇ ਆਇਆ ਹੈ, ਜਿੱਥੋਂ ਕਿ ਪੰਚਾਇਤ ਨੇ ਫੈਸਲਾ ਲਿਆ ਹੈ ਕਿ ਜੇਕਰ ਪਿੰਡ ਦੇ ਵਿੱਚ ਕੋਈ ਵਿਅਕਤੀ ਨਸ਼ਾ ਵੇਚੇਗਾ ਜਾਂ ਫਿਰ ਨਸ਼ਾ ਰੱਖੇਗਾ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਪਿੰਡ ਦੇ ਵੀ ਕਿਸੇ ਵਿਅਕਤੀ ਦੇ ਵੱਲੋਂ ਉਸ ਦੀ ਜ਼ਮਾਨਤ ਨਹੀਂ ਲਿੱਤੀ ਜਾਵੇਗੀ। ਵਿਸ਼ੇਸ਼ ਤੌਰ ਤੇ ਜ਼ਿਕਰਯੋਗ ਹੈ ਕਿ ਪਿੰਡ ਦੇ ਨੌਜਵਾਨਾਂ ਨੇ ਵੀ ਪੰਚਾਇਤ ਦੇ ਇਸ ਫੈਸਲੇ ਦਾ ਭਰਵਾਂ ਸਵਾਗਤ ਕੀਤਾ ਹੈ। ਪਿੰਡ ਦੇ ਨੌਜਵਾਨਾਂ ਨੇ ਆਪ ਪੰਚਾਇਤ ਦੇ ਨਾਲ ਲੱਗ ਕੇ ਇਸ ਫੈਸਲੇ ਨੂੰ ਅਮਲੀ ਰੂਪ ਦੇਣ ਦੇ ਲਈ ਪਹਿਲਕਦਮੀ ਕੀਤੀ ਹੈ।
ਵਾਸਤੇ ਬਹੁਤ ਜ਼ਿਆਦਾ ਲਾਹੇਵੰਦ ਹੋਊਗਾ ਵੀ ਇਹਦੇ ਵਿੱਚ ਜਿਹੜੇ ਹੈਗੇ ਆ ਨਸ਼ੇ ਤੋਂ ਨੌਜਵਾਨ ਬਚੂਗਾ, ਕਿਉਂਕਿ ਸਾਡੇ ਪਿੰਡ ਸਰਪੰਚ ਸਾਹਿਬ ਨੇ ਪਹਿਲਾਂ ਬਹੁਤ ਹੀ ਜਿੰਮ ਅਤੇ ਜਿੰਨੀਆਂ ਵੀ ਮਸ਼ੀਨਾਂ ਇਹਨਾਂ ਦੇ ਕੰਮ ਕਰਨ ਵਾਲੀਆਂ ਹੈਗੀਆਂ ਕਸਰਤ ਦੇ ਸੰਬੰਧ ਦੇ ਵਿੱਚ, ਸਾਰੀਆਂ ਮਸ਼ੀਨਾਂ ਅਸੀਂ ਜਲੰਧਰ ਤੋਂ ਲੈ ਕੇ ਆਏ ਹਾਂ। ਫਿਰ ਓਪਨ ਜਿੰਮ ਸਾਡੇ ਲਵਾਈ ਆ ਬੱਚਿਆਂ ਦੀ, ਅਤੇ ਕਬੱਡੀ ਦੇ ਖਿਡਾਰੀ ਜਿੰਨੇ ਵੀ ਖਿਡਾਰੀ ਪੈਦਾ ਹੋਏ ਆ ਸਰਪੰਚ ਸਾਹਿਬ ਦੀ ਮਿਹਨਤ ਦੇ ਨਾਲ ਹੋਏ ਆ। ਅਸੀਂ ਹਰ ਛੇ ਮਹੀਨਿਆਂ ਬਾਅਦ ਇੱਕ ਕਬੱਡੀ ਕੋਚ ਰੱਖਦੇ ਹਾਂ, ਉਹਨੂੰ ਅਸੀਂ ਆਪ ਦੇ ਕੋਲੋਂ ਪੈਸੇ ਇਕੱਠੇ ਕਰਕੇ ਦਿੰਦੇ ਹਾਂ। ਤਿੰਨ ਮਹੀਨਿਆਂ ਵਾਸਤੇ, ਚਾਰ ਮਹੀਨਿਆਂ ਵਾਸਤੇ ਉਹ ਕੋਚ ਸਾਡੇ ਕੋਲ ਆਉਂਦਾ, ਉਹਦੇ ਤੋਂ ਬੱਚੇ ਤਿਆਰ ਕਰਕੇ ਅਸੀਂ ਖੇਡਾਂ ਵੱਲ ਜਾਂਦੇ ਹਾਂ। ਹੁਣ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ, ਉਹਦੇ ਵਿੱਚ ਤਕਰੀਬਨ ਸਾਡੀਆਂ ਚਾਰ ਟੀਮਾਂ ਜਿਹੜੀਆਂ ਫਸਟ ਆਈਆਂ, ਸਾਨੂੰ ਬਹੁਤ ਹੀ ਲਾਹੇਵੰਦ ਹੋਈ ਆ ਅਤੇ ਸਰਪੰਚ ਸਾਹਿਬ ਦੀ ਮਿਹਨਤ ਦੇ ਸਦਕਾ ਹੋਇਆ ਜੀ।
ਜਿਹੜਾ ਤੁਸੀਂ ਇਹ ਜੁਰਮਾਨਾ
ਹਟਣਗੇ ਜੀ ਪੂਰੇ। ਸਾਨੂੰ ਸਹਿਯੋਗ ਵੀ ਉਹਨਾਂ ਨੇ ਪੂਰਾ ਦਿੱਤਾ ਸੀ ਜੀ। ਅਸੀਂ ਪਹਿਲਾਂ ਉਹਨਾਂ ਨੂੰ ਪਿਆਰ ਨਾਲ ਪੁੱਛਿਆ ਸੀ, ਉਹ ਕਹਿੰਦੇ ਅਸੀਂ ਤੁਹਾਡੇ ਨਾਲ ਸਹਿਮਤ ਆ, ਤੁਸੀਂ ਪੂਰੀ ਕਰ ਲਾਓ ਆਪਦੇ ਵੱਲੋਂ ਜ਼ੋਰ ਤੇ ਅਸੀਂ ਨਸ਼ਾ ਬੰਦ ਜ਼ਰੂਰ ਕਰਾਂਗੇ, ਬੀੜੀ, ਸਿਗਰਟ ਤੇ ਜਰਦਾ।
ਇਹ ਚੀਜ਼ਾਂ ਬੰਦ ਆਪ
ਜੇ ਨਾ ਕਿਸੇ ਕਿਤੇ ਨੇ ਸਹਿਮਤੀ ਨਾਲ।
ਜਿਹੜਾ ਵੀ ਨਾ ਕਰੂਗਾ ਫਿਰ ਉਹ ਉਹਦੇ ਨਾਲ ਅਗਾਂਹ ਸਖਤਾਈ ਵਰਤੀ ਜਾਊਗੀ।
ਕੀਤਾ ਜੀ ਸਾਰੇ ਪਿੰਡ ਦੀ ਸਹਿਮਤੀ ਨਾਲ ਨਸ਼ਾ ਬੰਦ ਕਰਨਾ। ਪਰ ਆਪਾਂ ਅਪੀਲ ਸਾਰਿਆਂ ਨੂੰ ਕਰਦੇ ਹਾਂ ਜੀ, ਸਰਕਾਰਾਂ ਵੀ ਇਸ ਵੱਲ ਧਿਆਨ ਦੇਣ ਤੇ ਮਾਪੇ ਵੀ ਆਪਦੇ ਬੱਚਿਆਂ ਵੱਲ ਧਿਆਨ ਦੇਣ ਜੀ। ਜੇ ਇੱਕ ਬੰਦੇ ਦੇ ਉਪਰਾਲੇ ਦੇ ਨਾਲ ਇਹ ਹੱਲ ਨਹੀਂ ਹੋਣਾ, ਹਰੇਕ ਹੀ ਬੰਦਾ ਉਪਰਾਲਾ ਕਰੇ ਵੀ ਨਸ਼ਾ ਅਸੀਂ ਬੰਦ ਕਰਨਾ, ਤਾਂ ਹੀ ਇਹ ਹੱਲ ਹੋਣਾ ਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਸਾਰੀ ਅ, ਗ੍ਰਾਮ ਪੰਚਾਇਤ ਨੇ ਅਤੇ ਪਿੰਡ ਵਾਸੀਆਂ ਨੇ ਇਹ ਸਾਰਿਆਂ ਦੀ ਸਹਿਮਤੀ ਨਾਲ ਉਪਰਾਲਾ ਕੀਤਾ ਵੀ ਪਿੰਡ ਦੇ ਵਿੱਚ ਜਿਹੜਾ ਕੋਈ ਵੀ ਨਸ਼ਾ ਉਹ ਨਹੀਂ ਵਿਕਣ ਦਿੱਤਾ ਜਾਊਗਾ, ਅਤੇ ਸਾਰਿਆਂ ਨੂੰ, ਦੁਕਾਨਦਾਰਾਂ ਨੂੰ, ਮੈਡੀਕਲ ਸਟੋਰਾਂ ਵਾਲਿਆਂ ਨੂੰ ਅਤੇ ਹੋਰ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਆ, ਪਹਿਲਾਂ ਉਹਨੂੰ ਸਾਰਿਆਂ ਨੂੰ ਪਿਆਰ ਨਾਲ ਉਹਨਾਂ ਨੂੰ ਸਮਝਾਇਆ ਗਿਆ ਵੀ ਭਾਈ ਇਹ ਨਸ਼ਾ ਚੰਗੀ ਚੀਜ਼ ਨਹੀਂ, ਆਪਣੇ ਬੱਚਿਆਂ 'ਤੇ ਇਹ ਗੱਲ ਪੈਣੀ ਹੈ ਇਹ, ਵੀ ਆਪਣੇ ਡਬਰੂ ਪਿੰਡ ਦਾ ਭਵਿੱਖ ਜਿਹੜਾ ਇਹ ਖਰਾਬ ਹੋ ਜਾਊਗਾ, ਵੀ ਆਪਾਂ ਇਹ ਨਸ਼ੇ ਦਾ ਕਾਰੋਬਾਰ ਤੁਸੀਂ ਬੰਦ ਕਰੋ। ਅਤੇ ਸਾਰਿਆਂ ਨੇ ਵੈਸੇ ਦੁਕਾਨਦਾਰਾਂ ਨੇ, ਹਰੇਕ ਬੰਦੇ ਨੇ ਸਾਡੀ ਗੱਲ ਨਾਲ ਸਹਿਮਤੀ ਪ੍ਰਗਟਾਈ ਆ ਵੀ ਅਸੀਂ ਕਿਸੇ ਵੀ ਤਰ੍ਹਾਂ ਪ੍ਰਕਾਰ ਦਾ ਤੰਬਾਕੂ, ਨਸ਼ਾ, ਸਿਗਰਟ, ਬੀੜੀ ਕੋਈ ਵੀ ਆ ਜਿਹੜਾ ਅਸੀਂ ਦੁਕਾਨਾਂ 'ਤੇ ਨਹੀਂ ਵੇਚਾਂਗੇ, ਅਤੇ ਅਸੀਂ ਇਸ ਗੱਲੋਂ ਉਹਨਾਂ ਦਾ ਧੰਨਵਾਦ ਕਰਦੇ ਸਾਰਿਆਂ ਦਾ ਜੀ।
ਨੌਜਵਾਨਾਂ ਨੂੰ ਖੇਡਾਂ ਦੇ ਪ੍ਰਤੀ ਜਿਹੜਾ ਹੈਗਾ ਉਤਸ਼ਾਹਿਤ ਕਰਨ ਵਾਸਤੇ ਤੁਹਾਡੇ ਵੱਲੋਂ ਇੱਕ ਹੋਰ ਉਪਰਾਲਾ ਕੀਤਾ ਗਿਆ ਗਰਾਊਂਡ ਦਾ ਜੀ।
ਹਾਂਜੀ, ਆਪਣੇ ਸਮੇਂ-ਸਮੇਂ 'ਤੇ ਜੀ ਦੂਜਾ ਨੌਜਵਾਨਾਂ ਨੂੰ ਖੇਡਾਂ ਵੱਲ ਉਤਸ਼ਾਹਤ ਕਰਨ ਇੱਥੇ ਉਪਰਾਲੇ ਹੋ ਰਹੇ, ਜਿਹਦੇ ਵਿੱਚ ਐਨ ਆਰ I ਵੀਰ ਅਤੇ ਸਾਰੇ ਕਲੱਬਾਂ ਵਾਲੇ ਵੀਰ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਤੰਬਲ ਸਾਹਿਬ ਦੀ ਪ੍ਰਬੰਧਕ ਕਮੇਟੀ, ਸਾਰੇ ਸਾਡਾ ਬਹੁਤ ਸਾਥ ਦਿੰਦੇ ਆ। ਅਸੀਂ ਹਰੇਕ ਸਾਲ ਫਿਟਨੈਸ ਕੈਂਪ ਵੀ ਲਵਾਉਂਦੇ ਆ, ਜਿਹਦੇ ਇੱਥੇ ਸਾਰੇ ਸਹਿਯੋਗ ਦਿੰਦੇ ਆ। ਹੁਣ ਅਸੀਂ ਤਕਰੀਬਨ ਢਾਈ ਏਕੜ ਦੇ ਕਰੀਬ ਇਹ ਜਿਹੜੀ ਜਗ੍ਹਾ ਖੇਡਣ ਨੂੰ ਕੋਈ ਗਰਾਊਂਡ ਪ੍ਰੋਪਰ ਹੈ ਨਹੀਂ ਸੀਗੀ, ਇਹ ਢਾਈ ਏਕੜ ਦੇ ਕਰੀਬ ਜਗ੍ਹਾ ਜਿਹੜੀ ਇਹ ਛੱਡੀ ਆ ਪੰਚਾਇਤ ਦੀ ਜਗ੍ਹਾ, ਇਹਦੇ ਵਿੱਚ ਸਟੇਡੀਅਮ ਤਿਆਰ ਹੋ ਰਿਹਾ ਨਰੇਗਾ ਦੇ ਤਹਿਤ। ਅਤੇ ਅਸੀਂ ਸਰਕਾਰ ਨੂੰ ਵੀ ਮੰਗ ਕਰਦੇ ਹਾਂ, ਸਾਨੂੰ ਫੰਡ ਦੀ ਕਮੀ ਆ, ਫੰਡ ਦਿੱਤੇ ਜਾਣ ਤਾਂ ਜੋ ਅਸੀਂ ਹਰ ਪ੍ਰਕਾਰ ਦੀ ਜਿਹੜੀ ਖੇਡ ਹੈ ਇੱਥੇ ਮੁਹੱਈਆ ਕਰਾ ਕੇ ਨੌਜਵਾਨਾਂ ਨੂੰ ਖੇਡਾਂ ਦੇ ਵੱਲ ਮੋੜੀਏ ਜੀ।
Live Tej Channel ਦੇ ਲਈ ਸਰਬਜੀਤ ਰੌਲੀ ਦੀ ਵਿਸ਼ੇਸ਼ ਰਿਪੋਰਟ।